Okay sir, thank you.
ਦਿਨ ਕੱਢ ਕੇ ਆਵਾਂਗਾ, ਫਿਰ ਉਸ ਤੋਂ ਬਾਅਦ ਸਿੱਧਾ ਲੋਹੜੀ ਤੇ ਛੁੱਟੀ ਲੈਣੀ। ਲੋਹੜੀ ਐਤਕੀ ਲੈਣੀ ਲੈਣੀ, ਉਦੋਂ ਤੇ ਲੋਹੜੀ ਪਹਿਲੀ ਸੀ, ਉਦੋਂ ਨਹੀਂ ਸੀ ਲਈ। ਐਤਕੀ ਲੈਣੀ ਲੈਣੀ, ਐਤਕੀ ਪੀਸ ਵੀ ਲੈ ਕੇ ਰੱਖ ਲੈਣੇ ਦੋ ਤਿੰਨ ਡੋਰ ਦੇ। ਮੈਨੂੰ ਪਿਛਲੀ ਵਾਰੀ ਮਿਸ।
ਕੀ ਗੱਲ?
ਮੈਂ ਤੇਰੀ ਹੱਡੀਆਂ ਕਮਜ਼ੋਰ ਨੇ।
ਉਹ ਫਿਰ ਮਾੜਾ ਮੋਟਾ ਤਾਂ ਉਹ ਕਰ ਲੂਗਾ, ਮਖਾਣੇ ਵਗੈਰਾ ਕੋਈ ਨੁਕਸ ਕਰਦਾ ਇਹ ਗੱਲ। ਉਹਨਾਂ ਨੇ ਸਾਡੇ ਕਸਟਮਰ ਦੁੱਧ ਵਾਲੇ ਬੰਦੇ, ਮੈਂ ਵੀ ਵੇਚਦਾ ਦੁੱਧ, ਦੁੱਧ ਵਾਲੇ ਬੰਦੇ ਘਰੇ ਦੁੱਧ ਤਿਆਰ ਕਰਕੇ ਦੇਣ ਲੱਗੇ ਦੂਜੇ।
ਹਾਂਜੀ।
ਡੇਅਰੀ ਵਾਲੇ।
ਦੇ MD mister Sushil Goyal sir, Sardar Jaspreet Singh ji, Jeevan ji Naiwal ਤੋਂ, ਪ੍ਰੀਤਮ ਸਿੰਘ ਜੀ ਮਹਿਲ ਖੁਰਦ, ਇਹ ਸਾਡੇ।
We request Honorable DSP sir to kindly come forward and address the students and the gathering.
Teachers ਤੇ ਬੱਚੇ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕੈਂਸਰ ਕੈਂਪ ਇਸ ਸਕੂਲ ਦੇ ਵਿੱਚ ਲੱਗਿਆ ਹੈ, ਇਹ ਸਾਰੇ ਹੀ ਵਧਾਈ ਦਾ ਪਾਤਰ ਹੈ। ਨਾਲ ਹੀ ਇਸ ਮੰਚ ਤੇ ਵਿਸ਼ੇਸ਼ ਤੌਰ ਤੇ ਹਾਜ਼ਰ ਮਹਿਲ ਕਲਾਂ ਦੇ ਮੋਹਤਬਰ ਵਿਅਕਤੀ, ਉਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਜੀ ਆਇਆਂ ਕਹਿਣਾ। ਮੈਂ ਸਾਰਿਆਂ ਤੋਂ ਪਹਿਲਾਂ ਇਹ ਗੱਲ ਕਰਨਾ ਚਾਹੁੰਦਾ ਕਿ ਇਹ ਬਹੁਤ ਵਧੀਆ ਗੱਲ ਹੈ ਕਿ ਜਿਹੜੀ ਕੈਂਸਰ ਅਵੇਅਰਨੈਸ ਕੈਂਪ ਹੈ, ਇਹ ਸਕੂਲ ਪੱਧਰ ਤੇ ਵੀ ਲੱਗ ਰਹੇ ਨੇ। ਅੱਗੇ ਤਾਂ ਇਹ ਤਾਂ ਬੇਸਿਕਲੀ ਵੱਡੇ ਵੱਡੇ ਹਸਪਤਾਲਾਂ 'ਚ ਜਾਂ ਵੱਡੇ ਵੱਡੀ ਸੰਸਥਾ ਦੇ ਵਿੱਚ ਹੀ ਲੱਗਦੇ ਹੁੰਦੇ ਸੀਗੇ, ਉੱਥੇ ਆਮ ਬੰਦੇ ਦੀ ਅਪਰੋਚ ਨਹੀਂ ਹੁੰਦੀ ਸੀ। ਪਰ ਇਹ ਜਿਹੜੇ ਹੁਣ ਸਕੂਲਾਂ ਦੇ ਵਿੱਚ ਲੱਗ ਰਹੇ ਨੇ, ਇੱਥੇ ਕੋਈ ਵੀ ਆਮ ਬੰਦਾ ਆ ਕੇ ਆਪਣਾ ਟੈਸਟ ਫ੍ਰੀ ਕਰਾ ਸਕਦਾ ਹੈ। ਇਹ ਬਹੁਤ ਹੀ ਵੱਡੀ ਸ਼ਲਾਘਾਯੋਗ ਕਦਮ ਹੈ, ਜਿਸ ਵਿੱਚ ਆਪਣੇ ਸਰਦਾਰ ਧਾਰੀਵਾਲ ਸਾਹਿਬ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਰੇ ਕੈਂਪ ਦੇ ਆਯੋਜਨ ਹੁੰਦੇ ਨੇ, ਇਹ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਉਹ ਯੂਕੇ ਤੋਂ ਬੈਠ ਕੇ ਵੀ ਬਲਕਿ ਸਾਰੇ ਵਰਲਡ ਦੇ ਵਿੱਚ ਇੰਨੀ ਵਧੀਆ ਟੀਮ ਬਣਾ ਕੇ ਉਹ ਸਾਰਾ ਬਲਕਿ ਆਪਣਾ ਕੈਂਪਸ ਲਵਾ ਰਹੇ ਨੇ। ਹਰ ਇਹ ਫ੍ਰੀ ਸੇਵਾ ਹੈ ਜਿਹੜੀ ਪਾਣੀ ਕਰਕੇ ਹੋ ਰਿਹਾ, ਕਿਤੇ ਪ੍ਰਦੂਸ਼ਣ ਕਰਕੇ ਹੋ ਰਿਹਾ, ਕਿਤੇ ਵਾਤਾਵਰਣ ਦੀ ਦੂਸ਼ਿਤ ਹੋਣ ਕਰਕੇ ਹੋ ਰਿਹਾ ਹੈ। ਪਰ ਜਿਹੜਾ ਇਹ ਕੋਹੜ ਹੈ, ਇਹ ਸਮਾਜ ਤੋਂ ਕੱਢਣ ਲਈ ਇਹ ਜਿਹੜੀ ਟੀਮ ਹੈ ਵਰਲਡ ਕੈਂਸਰ ਦੀ, ਉਹਨਾਂ ਨੇ ਵਚਨਬੱਧ ਹੈ ਕਿ ਉਹ ਇਸ ਕੋਹੜ ਨੂੰ ਜੜ੍ਹ ਤੋਂ ਖਤਮ ਕਰਨਗੇ। ਤੇ ਇਹ ਮੈਂ ਅੱਜ ਇਸ ਪ੍ਰੋਗਰਾਮ ਤੇ ਆ ਕੇ ਬੜਾ ਹੀ ਮਾਣ ਮਹਿਸੂਸ ਕਰਦਾ ਹਾਂ ਤੇ ਮੈਂ ਆਪ ਸਭ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਬੁਲਾਇਆ। ਤੇ ਆਪਾਂ ਅੱਜ ਇਸ ਕੈਂਸਰ ਕੈਂਪ ਨੂੰ ਸ਼ੁਰੂ ਕਰਕੇ ਲੋਕਾਂ ਦਾ ਵੱਧ ਤੋਂ ਵੱਧ ਫਾਇਦਾ ਆਪਾਂ ਕਰ ਸਕੀਏ। ਤੁਹਾਡਾ ਸਾਰਿਆਂ ਦਾ ਧੰਨਵਾਦ, ਧੰਨਵਾਦ ਜੀ।
ਆਓ ਮੈਡਮ।
ਅੱਛਾ, ਤੇ ਆਉਣਗੇ ਧਾਰੀਵਾਲ ਸਾਹਿਬ? ਆਉਣਗੇ?
ਧਾਰੀਵਾਲ ਸਾਹਿਬ ਤਾਂ ਜੀ ਗਏ ਜੀ, ਗਏ ਜੀ।
ਅੱਛਾ, ਗਏ, ਆਉਣਾ ਨਹੀਂ?
ਹਾਂਜੀ।
ਚਲੋ ਮੇਰਾ ਦੱਸੋ ਜੀ।
ਪੈਸੇ ਇਕੱਠੇ ਕਰਦੇ ਨੇ ਕੀ ਟਰੱਕ ਟਰੁੱਕ ਭਰ ਕੇ, ਕਿਉਂ ਜਿੰਦਾ ਸਾਹਿਬ? ਦੇਖ ਲਓ ਯਾਰ, ਮੇਕਅਪ ਬਿਊਟੀ ਪਾਰਲਰ ਚੋਂ ਅੱਜ
ਸੈਂਡ ਕਰ ਦੇਣਾ ਸਾਰੀ।
ਮੈਂ ਤੁਹਾਨੂੰ ਅੱਜ ਹੀ ਕਰ ਦੇਣਾ।
ਜੀ ਬਾਬਾ ਪੁਰੀ ਸਾਡੇ ਵੀਰ ਕੇ 250 ਹੋ ਗਏ ਸੀ।
ਇਹ ਬਹੁਤ ਵਧੀਆ ਉਪਰਾਲਾ ਜੀ ਸਕੂਲ ਦੀ ਮੈਨੇਜਮੈਂਟ ਦਾ, ਸਕੂਲ ਦੇ ਪ੍ਰਿੰਸੀਪਲ ਦਾ, ਸਕੂਲ ਦੇ ਸਟਾਫ ਦਾ, ਸਕੂਲ ਦੇ ਬੱਚਿਆਂ ਦਾ। ਇਹ ਮਤਲਬ ਕਿ ਬਹੁਤ ਹੀ ਵੱਡਾ ਉਪਰਾਲਾ ਹੈ, ਜਿਸ ਦੇ ਨਾਲ ਹਜ਼ਾਰਾਂ ਬੰਦਿਆਂ ਨੂੰ ਫਾਇਦਾ ਹੁੰਦਾ ਜੀ ਇਸ ਕੈਂਪ ਦਾ। ਬੱਚੇ ਵੀ ਆਪਦਾ ਟੈਸਟ ਕਰਾਉਂਦੇ ਆ ਤੇ ਜਿਹੜਾ ਇਹ ਕੈਂਸਰ ਹੈ, ਇੱਕ ਸਿਉਂਕ ਦੀ ਤਰ੍ਹਾਂ ਆਪਣੇ ਸਮਾਜ ਨੂੰ ਖਾਈ ਜਾਂਦਾ, ਇਹਦਾ ਪਤਾ ਨਹੀਂ ਲੱਗਦਾ। ਲੇਟਰ ਸਟੇਜ ਦੇ ਵਿੱਚ ਹੀ ਇਹਦਾ ਪਤਾ ਲੱਗਦਾ ਤੇ ਉਦੋਂ ਇਹਦਾ ਕੋਈ ਇਲਾਜ ਨਹੀਂ ਹੁੰਦਾ। ਪਰ ਇਹ ਬਹੁਤ ਵੱਡੀ ਗੱਲ ਹੈ ਕਿ ਇਹ ਇਨੀਸ਼ੀਅਲ ਸਟੇਜ 'ਚ ਆਪਣੇ ਬੱਚਿਆਂ ਨੂੰ ਇਹ ਚੈੱਕ ਕਰਕੇ, ਮਤਲਬ ਕਿ ਇਹ ਸਾਰੇ ਉਹਦੀ ਕੋਈ ਪ੍ਰੋਬਲਮ ਹੈਗੀ ਹੈ, ਹੁਣੇ ਹੀ ਉਹਦਾ ਹੱਲ ਹੋ ਜਾਂਦਾ ਹੈ ਕਿ ਉਹਦਾ ਅਗਾਂਹ ਕੰਪਲਿਕੇਸ਼ਨਾਂ ਬਹੁਤ ਹੀ ਜ਼ਿਆਦਾ ਘਟ ਜਾਂਦੀਆਂ। ਇਹ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ ਵਰਲਡ ਕੈਂਸਰ ਐਸੋਸੀਏਸ਼ਨ ਦੇ ਜਿਹੜੇ ਸਾਡੇ ਬ੍ਰਾਂਡ ਐਂਬੈਸਡਰ ਨੇ ਸਰਦਾਰ ਕੁਲਵੰਤ ਸਿੰਘ ਜੀ ਧਾਰੀਵਾਲ, ਉਹਨਾਂ ਦਾ ਬਹੁਤ ਵੱਡਾ ਇਹ ਉਪਰਾਲਾ ਹੈ ਕਿ ਜੋ ਇਹ ਇੰਨਾ ਵਧੀਆ ਕੈਂਪ ਆਯੋਜਿਤ ਪਿੰਡਾਂ ਲੈਵਲਾਂ ਤੇ ਵੀ, ਸਕੂਲ ਲੈਵਲ ਤੇ ਵੀ, ਹਾਈ ਲੈਵਲ ਤੇ ਵੀ ਸਾਰਾ ਕਰਦੇ ਨੇ। ਇਹ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਤੇ ਜਿਹੜਾ ਇੱਕ ਇਹ ਕੈਂਪ ਹੈਗਾ, ਇਹ SBI card sponsored ਹੈ, ਜਿਹਦਾ ਮਤਲਬ ਕਿ ਅਸੀਂ ਸਾਰੇ ਹੀ ਜਾਵੇ, ਜਿਹੜੇ ਆਮ ਬੰਦਾ ਵੀ ਇਹਦਾ ਫਾਇਦਾ ਲੈ ਸਕਦਾ ਹੈ। ਤੇ ਇਹ ਬਹੁਤ ਹੀ ਵੱਡੀ ਗੱਲ ਹੈ। ਹਾਂਜੀ, ਹੋਰ।
ਸਕੂਲ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਦਾ ਰਹਿੰਦਾ ਗਾ, ਉਹਦੇ ਲਈ ਦੋ ਸ਼ਬਦ ਜਿਹੜੇ, ਕਿਉਂਕਿ ਲੋੜਵੰਦਾਂ ਲਈ ਜਦੋਂ ਵੀ ਕਿਤੇ ਲੋੜ ਪੈਂਦੀ ਹੈ ਤਾਂ ਖੜ੍ਹਦੇ ਆ ਕਮੇਟੀ ਆਪਾਂ ਨੂੰ
ਤੇ ਹੋਲੀ ਹਾਰਟ ਸਕੂਲ ਦੀ ਜੀ ਬਹੁਤ ਵੱਡੀ ਖੂਬੀ ਹੈ ਕਿ ਜਿਹੜੇ ਇਹ ਸਮਾਜ ਸੇਵਾ ਦੇ ਕੰਮ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਇਹ ਮਤਲਬ ਕਿ ਬਹੁਤ ਵੱਡੀ ਦੇਣ ਹੈ ਇਹਨਾਂ ਦੀ ਸਮਾਜ ਨੂੰ ਤੇ ਇਹਨਾਂ ਦਾ ਮੈਂ ਸਗੋਂ ਇਸ ਗੱਲ ਤੇ ਧੰਨਵਾਦ ਕਰਦਾ।
ਅਪੀਲ ਕੀ ਹੈ ਜੀ, ਕਿਉਂਕਿ ਬਹੁਤ ਪ੍ਰੋਬਲਮ ਆ ਰਹੀ ਹੈ, ਵੱਧ ਰਹੀ ਹੈ, ਕੀ ਖਾਣ ਪੀਣ ਦੇ ਵਿੱਚ ਕਿਵੇਂ ਜਿਹੜੇ ਲੋਕਾਂ ਨੂੰ ਕਹਿਣਾ ਚਾਹੋਗੇ ਤੁਸੀਂ?
ਜਿਹੜਾ ਕੈਂਸਰ ਬਹੁਤ ਜ਼ਿਆਦਾ ਵੱਧ ਰਿਹਾ, ਬੇਸਿਕਲੀ ਤਾਂ ਇਹ ਪਾਣੀ ਕਰਕੇ ਜ਼ਿਆਦਾ ਪ੍ਰੋਬਲਮਸ ਆ ਰਹੀਆਂ ਕਿ ਆਪਣਾ ਪਾਣੀ ਜ਼ਿਆਦਾ ਦੂਸ਼ਿਤ ਹੋ ਰਿਹਾ ਹੈ, ਉਸ ਕਰਕੇ ਪਾਣੀ ਕਰਕੇ ਹੀ ਜ਼ਿਆਦਾ ਇਹ ਪ੍ਰੋਬਲਮ ਆ ਰਹੀਆਂ। ਕੁਛ ਰੇਹਾਂ ਸਪਰੇਆਂ ਕਰਕੇ ਆ ਰਹੀਆਂ, ਜਿਹੜਾ ਆਪਣੇ ਫੂਡ ਆਈਟਮਸ ਦੇ ਵਿੱਚ ਆਪਣਾ ਜ਼ਿਆਦਾ ਆਪਾਂ ਸਪਰੇਅ ਕਰਦੇ ਹਾਂ, ਜਦੋਂ ਆਪਾਂ ਉਹਦਾ ਇਨਟੇਕ ਕਰਦੇ ਹਾਂ ਤੇ ਉਹਦਾ ਵੀ ਸਾਡੇ ਸਿਹਤ ਤੇ ਬਹੁਤ ਹੀ ਵੱਡਾ ਮਾੜਾ ਅਸਰ ਪੈਂਦਾ ਹੈ। ਤੇ ਬਾਕੀ ਜਿਹੜੀ ਆਪਾਂ ਪਰਾਲੀ ਨੂੰ ਅੱਗ ਲਾਉਂਦੇ ਹਾਂ ਜੀ, ਇਹਦਾ ਜਿਹੜਾ ਧੂੰਆਂ ਹੁੰਦਾ ਹੈ, ਉਹ ਜਦੋਂ ਆਪਾਂ ਇਨਹੇਲ ਕਰਦੇ ਹਾਂ, ਉਹ ਆਪਣੇ ਫੇਫੜਿਆਂ ਤੇ ਨੁਕਸ ਪਾਉਂਦਾ ਹੈ। ਉਹਦੇ ਨਾਲ ਸਾਡੇ ਫੇਫੜਿਆਂ ਦਾ ਕੈਂਸਰ ਵਧਣ ਦੇ ਚਾਂਸ ਵੱਧ ਜਾਂਦੇ ਹੈ। ਤੇ ਇਸ ਕਰਕੇ ਸਾਨੂੰ ਇਹ ਦੂਸ਼ਿਤ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰੇ ਰਹਿਣਾ ਚਾਹੀਦਾ ਹੈ। ਸਾਨੂੰ ਚੰਗਾ ਖਾਣਾ, ਚੰਗਾ ਪੀਣਾ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਤਾਂ ਜੋ ਇਹ ਕੈਂਸਰ ਵਾਲੀ ਮਾੜੀ ਬਿਮਾਰੀ ਦਾ ਸਾਨੂੰ ਸਾਹਮਣਾ ਨਾ ਕਰਨਾ ਪਵੇ।